ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਮੇਰੇ ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਣਾ, ਹੁਣ ਤਾਂ ਤੂੰ ਇਹਨੂੰ ਕਰੀ ਜਾਣਾ ਸੀਗਾ।
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਮੇਰੀ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ ਤੇ ਜਿਵੇਂ ਅਸੀਂ ਕਹਿ ਰਹੇ ਹਾਂ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਹੁਣ ਤਾਂ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ। ਤੇ ਸ਼ੇਅਰ ਕਰ ਦਿਓ, ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ, ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ। ਐਮਐਲਏ ਸਾਹਿਬ ਨਾਲ ਸਹਿਮਤ ਹੈ। ਆਹ ਦੇਖ ਲਓ ਜੀ, ਆਹ ਦੇਖ ਲਓ।
ਸਿਸਟਮ ਨਾਲ ਬਣਾਵਾਂਗੇ।
ਸਿਸਟਮ ਨਾਲ ਕਿਵੇਂ ਬਣੂਗਾ? ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਜਾਊ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ, ਉੱਥੋਂ ਮਿੱਟੀ ਚੱਕ ਕੇ ਬਾਹਣ ਬਹਿ ਕਰਕੇ ਉਸ ਤੋਂ ਬਾਅਦ ਅਗਲੇ ਨੂੰ ਜਿਹੜਾ ਠੇਕਾ
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਵਾਲੇ ਧਮਕੀ ਮਾਰ ਲੈ, ਮਾਰ ਵੀਡੀਓ।
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ, ਮੈਂ ਵੀਡੀਓ ਪਾਉਣਾ। ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ। ਕਿ ਕੀ ਗੰਦ ਪਾਦਾ ਮੈਂ?
ਹੋਰ ਤੂੰ ਗੰਦ ਹੀ ਬਣਾ।
ਕੀ ਗੰਦ ਪਾਦਾ ਮੈਂ?
ਜ਼ਮੀਨ ਦੀ ਤੂੰ 20 ਕਿੱਲੇ ਦੀ।
ਪੰਚਾਇਤੀ ਜ਼ਮੀਨ 4 ਕਿੱਲੇ, ਅੱਠ ਚਾਰ ਹੁਣ ਵੀ ਰੁਕੀ ਵੇ, ਚਾਰ ਫੇਰ ਵੀ ਰੁਕੂਗੀ।
ਤੇ ਰੁਕੀ ਹੈਗਾ ਉੱਥੇ?
ਤੇ ਚਾਰ ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ। ਦੱਸੋ ਬਾਕੇ ਬਾਕੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ ਗੱਗੀ? ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ? ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ 4 ਕਿੱਲਿਆਂ ਵੱਟੇ 4 ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ, ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ ਮੈਂ।
ਪੰਚਾਇਤ ਦੇ ਹਿਸਾਬ ਨਾਲ ਕਰਾਂਗੇ।
ਲਾਉਂਗਾ। ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਮੇਰੇ ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਣਾ, ਹੁਣ ਤਾਂ ਤੂੰ ਇਹਨੂੰ ਕਰੀ ਜਾਣਾ ਸੀਗਾ।
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਹੈ? ਤੇਰੇ ਕੋਲੇ ਕੀ ਅਥਾਰਟੀ ਹੈ ਫਿਰ?
ਤੁਹਾਡੇ ਪਿੰਡ ਦਾ ਮੈਂਬਰ ਹੈ ਮੈਂ।
ਤੂੰ ਕਿੱਥੇ ਮੈਂਬਰ ਹੈ?
ਮੈਂ ਵਸਨੀਕ ਹਾਂ ਮੈਂ।
ਤੂੰ ਵਸਨੀਕ ਹੋਏਗਾ ਫਿਰ ਦੋਏ ਥੋੜੀ ਹੈ।
ਸਟੇਡੀਅਮ ਦਾ ਰੌਲਾ ਪਾ ਲੈ ਸਟੇਡੀਅਮ ਦਾ।
ਨਹੀਂ, ਨਹੀਂ, ਨਹੀਂ ਨਹੀਂ, ਪੰਚਾਇਤ ਨਹੀਂ ਨਹੀਂ, ਤੂੰ ਬਾਹਰ ਲਿਆ ਫਿਰ ਉਹਨੂੰ।
ਤੇਰਾ ਮਤਲਬ ਕੀ ਹੈ ਇਹ? ਜਾਂ ਤੂੰ ਕਰ ਲੈ ਜਿਹੜਾ ਤੂੰ ਕਰਾ
ਉਹ ਨਹੀਂ ਬਣਦਾ ਯਾਰ।
ਬਣੂਗਾ ਯਾਰ, ਗਰਾਊਂਡ ਬਣੂਗਾ।
ਗੱਲ ਹੈ ਕੋਈ ਇਹ?
ਮੈਂ ਜਿੱਥੋਂ ਤੱਕ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਹੈ, ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗਰਾਊਂਡ ਹੈ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਦਾ ਮਸਲਾ ਹੈ, ਪਿਛਲੇ ਸਾਲ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਸਾਡੇ ਪਿੰਡ ਦਾ ਗਰਾਊਂਡ ਹੈ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਝ ਕੁ ਬੰਦੇ ਨਹੀਂ ਹੋਣ ਦਿੰਦੇ।
ਅਸੀਂ ਤਾਂ ਉਹਨੂੰ ਬੈਕ ਕਰਾਂਗੇ, ਹੋਰ ਦੱਸ, ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਗਰਾਊਂਡ ਹੈ ਬਈ ਉਹ ਹੋਣਾ ਚਾਹੀਦਾ ਪੱਧਰਾ।
ਬੋਲੀ ਨਹੀਂ ਕਰਾਉਣ
ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਮਤਾ ਪਾਓਗੇ ਦੱਸੋ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ।
ਤੂੰ ਕਿਵੇਂ ਨਹੀਂ ਪਾਉਂਦਾ?
ਨਹੀਂ ਪਾਉਂਦੇ।
ਸਰਪੰਚ ਸਾਹਿਬ ਕਹਿੰਦੇ ਜਦੋਂ ਅਸੀਂ ਕਹਿੰਦੇ।
ਨਹੀਂ ਪਾਉਂਦੇ।
ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ?
ਨਹੀਂ ਪਾਉਣ ਦਿੰਦੇ।
ਤੂੰ ਕਿਵੇਂ ਨਹੀਂ ਪਾਉਂਦਾ ਮਤਾ?
ਨਹੀਂ ਪਾਉਣ ਦਿੰਦਾ।
ਕਿਵੇਂ ਨਹੀਂ ਪਾਉਂਦਾ?
ਉੱਥੇ ਗਰਾਊਂਡ ਚੱਲ, ਉੱਥੇ ਮਤਾ ਪਾ ਲੈਣੇ ਗਰਾਊਂਡ ਚੱਲ।
ਉਹ ਜ਼ਮੀਨ ਛੱਡ ਦਿਓ ਜੀ।
ਨਹੀਂ ਛੱਡਦੇ।
ਉਹ ਜ਼ਮੀਨ ਛੱਡੋ ਜੀ। 65 ਕਨਾਲਾਂ ਜ਼ਮੀਨ, 8 ਕਿੱਲੇ, 8 ਕਿੱਲੇ ਇੱਕ ਟੱਕ ਹੈ ਜੀ ਤੇ
ਜੇ ਤਾਂ ਤੁਹਾਡੇ ਕੋਲੇ ਅਧਿਕਾਰ ਛੱਡਣ ਦਾ ਤਾਂ ਛੱਡ ਜਾਓ, ਨਹੀਂ ਤਾਂ ਫਿਰ
ਬੋਲੀ ਕਰੋ ਜੀ ਉਹਦੀ।
ਨਹੀਂ ਨਹੀਂ, ਅਧਿਕਾਰ ਕਿਉਂ ਨਹੀਂਗਾ?
ਹੁਣੇ ਛੱਡ ਕੇ ਨਹੀਂ ਜਾਣੀ।
ਸੈਕਟਰੀ ਸਾਹਿਬ, ਅਧਿਕਾਰ ਕਿਉਂ ਨਹੀਂਗਾ?
ਮੇਰੇ ਕੋਲ ਕੱਲੇ ਕੋਲ ਤਾਂ ਪੰਚਾਇਤ ਕੋਈ ਨਹੀਂ।
ਪੰਚਾਇਤ ਅਸੀਂ ਕਹਿੰਦੇ ਆ, ਮੈਂ ਖੁਦ ਮੈਂਬਰ ਹਾਂ।
ਅਸੀਂ ਪੰਚਾਇਤ ਨਾਲ ਆਪੇ ਆਪੇ ਕਰ ਲਾਂਗੇ। ਮੈਂਬਰ ਹੈ, ਪੰਜ ਮੈਂਬਰ ਕਹਿੰਦਾ
ਸਰ, ਰੋਜ਼ ਨਹੀਂ ਇਕੱਠ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਇਆ ਕਰਨ?
ਨਹੀਂ, ਨਹੀਂ।
ਨਿਮੇੜ ਕੇ ਤੁਸੀਂ ਪਰੇ ਕਰੋ ਕੰਮ।
ਜਿੱਥੇ ਪੰਜ ਬੰਦੇ, ਪੰਜ ਪੰਚਾਇਤ ਹੈ, ਪੰਜ ਬੰਦੇ ਪੰਚਾਇਤ ਹੈ, ਤੁਹਾਡੇ ਮੈਂਬਰ ਹੈ ਜੇ ਪੰਜ।
ਇਹਨਾਂ ਨੂੰ ਕਹਿ
ਪੰਜ ਬੰਦੇ ਮੈਂ ਲਿਆਉਣਾ, ਮੈਂ ਲਿਆਉਣਾ।
ਗਰਾਊਂਡ ਦਾ ਇੰਤਜ਼ਾਮ ਵੀ ਕਰ ਦਿਆਂਗੇ ਸਾਰਾ ਕੁਝ।
ਮੈਂ ਲਿਆਉਣਾ।
ਕੋਈ ਪਿੰਡ ਚੋਂ ਬਾਹਰ ਹੈ?
ਮੈਂ ਲਿਆਉਣਾ।
ਹਾਂ, ਸਹਿਮਤੀ ਨਾਲ ਹੋ ਜੂ, ਸਾਰੀ ਹੋ ਜੂਗੀ, ਕਰ ਲਾਂਗੇ ਆਪਾਂ।
ਨਹੀਂ ਨਹੀਂ, ਮੈਂ ਲਿਆਉਣਾ, ਮੈਂ ਲਿਆਉਣਾ।
ਆਪਾਂ ਇਹ ਕਿਹਾ ਭਾਈ, ਜਿਵੇਂ ਮਰਜ਼ੀ ਕਰ ਲਿਓ, ਤੇਰਾ ਬੋਲੀ।
ਹਾਂ, ਜਿਵੇਂ ਬੋਲੀ ਹੋ ਜਾਂਦੀ।
ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ? ਜਦੋਂ ਬੋਲੀ ਹੋ ਗਈ, ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ।
ਚੱਲ ਤੂੰ ਟਰੈਕਟਰ ਲੈ, ਮੈਂ ਟਰੈਕਟਰ ਲੈ ਕੇ ਚੱਲਦਾ।
ਕੋਈ ਨਹੀਂ ਛੱਡਦਾ, ਮੈਂ ਲਿਆਉਣਾ।
ਸਵਾ ਕਿੱਲਾ ਬਾਹਰ ਵਿਹਲਾ ਕਰ ਦੇ, ਚੱਲ।
ਸਵਾ ਕਿੱਲਾ ਕੋ ਸਾਰੇ ਹੀ ਉਹ ਕਰਾਂਗੇ, 400 ਚਾਰੇ ਕਿੱਲੇ, ਚਾਰੇ ਕਿੱਲੇ ਛੱਡਾਂਗੇ।
ਅਸੀਂ ਲਿਖ ਕੇ ਸਾਈਨ ਕਰਦੇ ਹਾਂ, ਅਸੀਂ ਛੱਡਾਂਗੇ ਸਾਡੀ।
ਨਹੀਂ ਛੱਡ, ਮਗਰੋਂ ਬੋਲੀ ਨਾ ਹੁੰਦੀ। ਨਹੀਂ ਨਹੀਂ, ਮੈਂ ਲਿਆਉਂਗਾ ਟਰੈਕਟਰ, ਮੈਂ ਲਾਉਂਗਾ ਯਾਰ, ਮੈਂ ਲਾਉਂਗਾ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂਗਾ।
ਟਰੈਕਟਰ ਲਿਆ ਆਪਦਾ, ਮੈਂ ਲੈ
ਸਟੇਡੀਅਮ ਵਾਲੀ ਜ਼ਮੀਨ ਛੱਡੋ ਜੀ ਅਸੀਂ।
ਉਹ ਜਿਹੜੀ ਆ ਬੋਲੀ ਆ।
ਹਾਂ, ਜਿਹੜੀ 1 ਕਿੱਲੇ ਦੀ ਬੋਲੀ ਹੋ ਰਹੀ ਹੈ 24 ਕਨਾਲਾਂ ਵਾਲੀ।
ਦੂਜੇ ਦੀ ਤਾਂ ਉਰਲੇ ਦੀ ਤਾਂ ਕਰਾ ਦਿਓ ਜੀ।
ਸਾਰੇ ਦੀ ਕਰਾਵਾਂਗੇ।
ਨਹੀਂ, ਇੱਧਰਲਾ ਇੱਧਰ ਸਾਰਾ ਛੱਡਣਾ ਜੀ, ਇੱਧਰਲਾ ਇੱਧਰ ਜਿਹੜਾ ਕਣਕਵਾਲ ਸਟੇਡੀਅਮ ਦੇ ਨਾਲ ਹੈ, ਸਾਰਾ ਛੱਡਣਾ ਹੈ। ਕੋਈ ਨਹੀਂ ਉਹਦਾ। ਨਹੀਂ, ਇੱਕ ਅੱਧਾ ਪਟਣਾ ਹੁੰਦਾ ਨਹੀਂ ਜੀ 400, ਫਿਰ ਉਹੀ ਲੌਂਕ ਲਗੀਰਾ ਹੋ ਜੂ ਉਹਦਾ, ਉਹਦਾ ਕੀ ਫਾਇਦਾ ਹੈ?
ਉਹ ਕੋਈ ਨਹੀਂ, ਸਹਿਮਤੀ ਨਾਲ ਹੋ ਜੂਗਾ।
ਸਹਿਮਤੀ ਨਾਲ ਨਹੀਂ ਬਈ, ਮੈਂ ਪਿਛਲੇ ਨਹੀਂ, ਫਿਰ ਤੁਸੀਂ ਆ ਕਹੋ ਕਿ ਤੂੰ ਇਕੱਲੇ ਹੀ ਨਹੀਂ ਮਤ ਮਾਨ, ਫਿਰ ਇਹ ਕੀ ਗੱਲ ਹੋਈ?
ਐ ਜੇ ਤੂੰ ਚੱਲਦਾ ਤਾਂ ਨਹੀਂ ਪਾਉਣ ਦਿੰਦੇ।
ਐ ਕਿਵੇਂ ਨਹੀਂ ਹੋਣ ਦਿੰਦੇ ਫਿਰ? ਗਰਾਊਂਡ ਸਹਿਮਤੀ ਆ, ਖੇਡਣ ਵਾਲੇ ਮੁੰਡੇ ਆ ਖੜੇ ਆ ਯਾਰ, ਇਹ ਖੇਡਣ ਵਾਲੇ ਆ।
ਕਰ ਲਓ ਇੱਥੇ।
ਮੈਂ ਰੋਕਦਾ। ਜਦੋਂ ਉਹ ਸੀਗਾ ਅਮਨਾ।
ਹੂੰ।